ਬੋਲੋ, ਸਮਝਦੇ ਹੋ ਕਿ ਨਹੀਂ? ਇਨਸਾਨ ਦੇ ਜੀਵਨ ਚੋਂ, ਕਿਉਂਕਿ ਗਰੀਬੀ ਅਲੱਗ ਚੀਜ਼ ਹੁੰਦੀ ਤਾਂ ਦੁੱਖ ਤਕਲੀਫਾਂ ਅਲੱਗ ਚੀਜ਼ ਹੁੰਦੀਆਂ। ਇਸ ਲਈ ਉਹਨਾਂ ਨੇ ਪੁੱਛਿਆ ਕਿ ਦੁੱਖ ਕਿੱਦਾਂ ਦੂਰ ਹੋ ਸਕਦੇ ਹੈ, ਔਰ ਤੀਸਰੀ ਚੀਜ਼ ਅਗਿਆਨ ਕਿੱਦਾਂ ਦੂਰ ਹੋ ਸਕਦਾ, ਔਰ ਚੌਥੀ ਚੀਜ਼ ਉਹਨਾਂ ਨੇ ਪੁੱਛਿਆ ਭੈ ਯਾਨੀ ਡਰ ਇਨਸਾਨ ਦੇ ਅੰਦਰੋਂ ਕਿੱਦਾਂ ਨਿਕਲ ਸਕਦਾ ਹੈ। ਤਾਂ ਹੁਣ ਜ਼ਰਾ ਇਹਨੂੰ ਸਮਝ ਲਈਏ, ਸ਼੍ਰੀ ਕ੍ਰਿਸ਼ਨ ਆਪਣੇ ਸ਼ਲੋਕ ਅੰਦਰ ਕੀ ਜਵਾਬ ਦਿੰਦੇ ਹੈ। ਸ਼੍ਰੀ ਕ੍ਰਿਸ਼ਨ ਕਹਿੰਦੇ ਹੈ, ਦਰਿਦ੍ਰਯ ਨਾਸ਼ਨਮ ਦਾਨਮ, ਦਰਿਦ੍ਰਯ ਨਾਸ਼ਨਮ ਦਾਨਮ। ਹੁਣ ਉਹ ਕਹਿੰਦੇ ਹੈ ਕਿ ਜੇ ਦਰਿੱਦਰਤਾ ਦਾ ਨਾਸ਼ ਕਰਨਾ ਹੈ, ਜੇ ਦਰਿੱਦਰਤਾ ਨੂੰ ਮਿਟਾਣਾ ਹੈ, ਤਾਂ ਉਹਦੇ ਵਾਸਤੇ ਦਾਨ ਜ਼ਰੂਰੀ ਹੈ। ਦਰਿਦ੍ਰਯ ਨਾਸ਼ਨਮ ਦਾਨਮ। ਉਹ ਕਹਿੰਦੇ ਦਾਨ ਕਰਨ ਦੇ ਨਾਲ ਇਨਸਾਨ ਦੇ ਜੀਵਨ ਚੋਂ ਦਰਿੱਦਰਤਾ ਦੂਰ ਹੁੰਦੀ ਹੈ। ਇਸ ਲਈ ਐ ਪਿਆਰਿਆ, ਦਾਨ ਕਰ, ਜਿੰਨਾ ਵੀ ਹੋ ਸਕੇ, ਜਿੰਨੀ ਵੀ ਤੇਰੀ ਸਮਰੱਥਾ ਹੈ, ਨੇਕ ਜਗ੍ਹਾ ਦਾਨ ਕਰ, ਕਿਸੇ ਭੁੱਖੇ ਨੂੰ ਭੋਜਨ ਕਰਾ। ਜਿੱਦਾਂ ਮਹਾਤਮਾ ਗਾਂਧੀ, ਉਹਨਾਂ ਦੇ ਜੀਵਨ ਦੀ ਘਟਨਾ ਇੱਥੇ ਯਾਦ ਆ ਗਈ ਸਾਨੂੰ ਕਿ ਉਹ ਟ੍ਰੇਨ ਦੇ ਵਿੱਚ ਚੜ੍ਹੇ। ਜਦੋਂ ਟ੍ਰੇਨ ਤੁਰਨ ਲੱਗੀ, ਦਰਵਾਜ਼ੇ 'ਚ ਖੜੇ ਸੀ। ਹਾਲੇ ਟ੍ਰੇਨ ਧੀਰੇ ਧੀਰੇ ਤੁਰੀ ਸੀ ਕਿ ਉਹਨਾਂ ਦੀ ਇੱਕ ਪੈਰ ਦੀ ਚੱਪਲ ਥੱਲੇ ਗਿਰ ਗਈ, ਪਲੇਟਫਾਰਮ ਤੇ ਥੱਲੇ ਯਾਨੀ ਗਿਰ ਗਈ। ਉਹ ਇੱਕ ਗਿਰੀ, ਹੁਣ ਟ੍ਰੇਨ ਤੁਰ ਚੁੱਕੀ ਸੀ, ਉਤਰ ਕੇ ਚੱਕ ਸਕਦੇ ਨਹੀਂ ਸੀ। ਉਹਨਾਂ ਨੇ ਕੀ ਕੀਤਾ? ਫਟਾਫਟ ਦੂਜੀ ਚੱਪਲ ਵੀ ਉਤਾਰੀ ਔਰ ਦੇਖ ਕੇ ਜ਼ੋਰ ਨਾਲ ਪਿੱਛੇ ਨੂੰ ਸੁੱਟ ਦਿੱਤੀ। ਤਾਂ ਜਿਹੜਾ ਉਹਨਾਂ ਦੇ ਨਾਲ ਦਾ ਸਾਥੀ ਸੀ, ਜਰਾ ਹੁਣ ਸੋਚੋ, ਜੇ ਤੁਸੀਂ ਹੁੰਦੇ ਤੁਸੀਂ ਇਦਾਂ ਕਰਨੀ ਸੀ? ਤੁਸੀਂ ਕਹਿਣਾ, ਲੈ ਯਾਰ, ਇੱਕ ਚੱਪਲ ਡਿੱਗ ਗਈ, ਇੱਕੋ ਮੇਰੇ ਕੋਲ ਹੈ, ਤੁਸੀਂ ਉਹਨੂੰ ਸੰਭਾਲਣਾ। ਹਾਲਾਂਕਿ ਤੁਹਾਨੂੰ ਪਤਾ ਹੁਣ ਮੇਰੇ ਕਿਸੇ ਕੰਮ ਦੀ ਨਹੀਂ ਹੈ, ਪਰ ਫਿਰ ਵੀ ਬੰਦਾ ਉਹਨੂੰ ਸੰਭਾਲਦਾ ਹੈ। ਹੁਣ ਉਸਲੇ ਮਹਾਤਮਾ ਗਾਂਧੀ ਨੂੰ ਉਹਨਾਂ ਦੇ ਸਾਥੀ ਨੇ ਪੁੱਛਿਆ, ਬਾਪੂ ਜੀ, ਇਹ ਤੁਸੀਂ ਕੀ ਕੀਤਾ? ਇੱਕ ਚੱਪਲ ਤਾਂ ਤੁਹਾਡੀ ਗਿਰੀ ਸੀ, ਦੂਜੀ ਤੁਸੀਂ ਆਪ ਹੀ ਸੁੱਟ ਦਿੱਤੀ, ਕਿਉਂ? ਤਾਂ ਮਹਾਤਮਾ ਗਾਂਧੀ ਕਹਿੰਦੇ, ਇੱਕ ਤਾਂ ਗਿਰ ਗਈ ਅਚਾਨਕ, ਹੁਣ ਮੈਂ ਉੱਤਰ ਕੇ ਉਹਨੂੰ ਉਠਾ ਨਹੀਂ ਸਕਦਾ, ਨਾ ਤੂੰ ਉਠਾ ਸਕਦਾ ਹੈ, ਕਿਉਂਕਿ ਟ੍ਰੇਨ ਤੁਰ ਚੁੱਕੀ ਹੈ। ਹੁਣ ਇੱਕ ਚੱਪਲ ਨਾ ਮੇਰੇ ਕੰਮ ਦੀ, ਇਸ ਲਈ ਮੈਂ ਦੂਜੀ ਉਤਾਰ ਕੇ ਤਾਂ ਸੁੱਟ ਦਿੱਤੀ ਕਿ ਕਮ ਸੇ ਕਮ ਜਿਹਨੂੰ ਮਿਲੇ, ਜੋੜੀ ਮਿਲੇ, ਕਿਸੇ ਦੇ ਕੰਮ ਤਾਂ ਆਵੇ। ਜ਼ਰਾ ਸੋਚੋ ਕਿ ਜੇ ਕਿਸੇ ਨੂੰ ਇੱਕ ਮਿਲੇਗੀ, ਨਾਲ ਦੂਜੀ ਵੀ ਉਹਨੂੰ ਮਿਲ ਜਾਏਗੀ, ਔਰ ਜੇ ਕਿਸੇ ਨੂੰ ਜੋੜੀ ਮਿਲੇਗੀ, ਉਹ ਕਿਸੇ ਦੇ ਕੰਮ ਤਾਂ ਆਏਗੀ। ਜੇ ਇੱਕ ਮੈਂ ਆਪਣੇ ਕੋਲ ਰੱਖ ਲੈਂਦਾ ਤਾਂ ਉਹ ਇੱਕ ਜੇ ਕਿਸੇ ਨੂੰ ਮਿਲਦੀ ਵੀ ਤਾਂ ਨਾ ਉਹਦੇ ਕੰਮ ਆਣੀ ਸੀ ਨਾ ਮੇਰੇ। ਹੁਣ ਇਹ ਵੀ ਇੱਕ ਕਿਸਮ ਦਾ ਦਾਨ ਹੀ ਹੋਇਆ। ਨਹੀਂ ਤਾਂ ਨਿੱਕੀ ਨਿੱਕੀਆਂ ਚੀਜ਼ਾਂ ਹੁੰਦੀਆਂ, ਨਿੱਕੇ ਨਿੱਕੇ ਪੁਆਇੰਟ ਹੁੰਦੇ ਐ ਕਿ ਜਿਨ੍ਹਾਂ ਨੂੰ ਇਨਸਾਨ ਸਮਝ ਸਕਦਾ ਹੈ ਕਿ ਨਿੱਕੀ ਨਿੱਕੀਆਂ ਗੱਲਾਂ ਹੈ ਬੜੀਆਂ ਛੋਟੀਆਂ, ਪਰ ਜਾਂਦੀਆਂ ਕਿੱਥੇ ਦੂਰ ਹੈ।
ਬੋਲੋ, ਸਮਝਦੇ ਹੋ ਕਿ ਨਹੀਂ ਤੁਸੀਂ? ਇਸ ਲਈ ਸ਼੍ਰੀ ਕ੍ਰਿਸ਼ਨ ਕਹਿੰਦੇ ਹੈ ਕਿ ਭਾਈ, ਦਰਿੱਦਰਤਾ ਦਾ ਨਾਸ਼ ਕਰਨ ਵਾਸਤੇ ਦੇਣ ਦੀ ਕਲਾ ਸਿੱਖ, ਦਾਨ ਕਰਨ ਦੀ ਕਲਾ ਸਿੱਖ। ਹੁਣ ਬੰਦਾ ਕਹੇਗਾ ਕਿ ਮੈਂ ਜੇ ਪਹਿਲੇ ਹੀ ਗਰੀਬ ਹਾਂ ਤਾਂ ਦਾਨ ਕੀ ਕਰਾਂ? ਤਾਂ ਜ਼ਰਾ ਹੁਣ ਗੌਰ ਕਰਨਾ, ਇਹੀ ਤਾਂ ਇੱਕ ਕੁਦਰਤ ਦਾ ਨਿਯਮ ਹੈ ਕਿ ਇੱਕ ਕਿਸਾਨ ਦੇ ਕੋਲ ਦਸ ਦਾਣੇ ਹੈ ਅਨਾਜ ਦੇ ਔਰ ਉਹ ਸੋਚੇ ਮੇਰੇ ਕੋਲ ਪਹਿਲੇ ਹੀ ਦਸ ਦਾਣੇ ਆ, ਤਾਂ ਜੇ ਮੈਂ ਇਹ ਦੇਵਾਂਗਾ ਜ਼ਮੀਨ ਨੂੰ ਤਾਂ ਮੈਂ ਤਾਂ ਹੋਰ ਗਰੀਬ ਹੋ ਜਾਊਂ। ਤਾਂ ਦੇਣ ਨਾਲ ਕਿਸਾਨ ਗਰੀਬ ਨਹੀਂ ਹੁੰਦਾ, ਜ਼ਮੀਨ ਨੂੰ ਦੇਣ ਨਾਲ ਉਹ ਦਸ ਦਾਣੇ ਦਸ ਹਜ਼ਾਰ ਬਣ ਜਾਂਦੇ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇੱਕ ਫਲ ਦਾ ਬੀਜ ਹੈ ਤੁਹਾਡੇ ਕੋਲ, ਉਹ ਇੱਕ ਫਲ ਦਾ ਬੀਜ ਤੁਸੀਂ ਸੋਚੋ ਮੇਰੇ ਕੋਲ ਇੱਕੋ ਹੀ ਹੈ, ਇਹਨੂੰ ਸੰਭਾਲਾਂ। ਤਾਂ ਕੁਦਰਤ ਕਹਿੰਦੀ ਤੂੰ ਇੱਕ ਬੀਜ ਮੈਨੂੰ ਦੇ, ਫਿਰ ਦੇਖ ਇੱਕ ਬੀਜ ਦੇ ਬਦਲੇ ਮੈਂ ਤੈਨੂੰ ਹਜ਼ਾਰਾਂ ਹੀ ਫਲ ਦਊਂਗੀ। ਫਿਰ ਉਹੀ ਉਹੀ ਜਦੋਂ ਬੀਜ ਬ੍ਰਿਕਸ਼ ਬਣ ਜਾਂਦਾ ਤਾਂ ਹਜ਼ਾਰਾਂ ਫਲ ਸਾਡੇ ਤੱਕ ਪਹੁੰਚਦੇ ਹੈ। ਇਸ ਲਈ ਉਹ ਕਹਿੰਦੇ ਦਾਨ ਜ਼ਰੂਰ ਕਰ, ਜਿੰਨੀ ਵੀ ਤੇਰੀ ਸਮਰੱਥਾ ਹੈ। ਦਰਿੱਦਰਤਾਏ ਨਾਸ਼ਨਮ ਦਾਨਮ, ਉਹ ਕਹਿੰਦੇ ਦਾਨ ਕਰਨ ਦੇ ਨਾਲ ਹੀ ਦਰਿੱਦਰਤਾ ਦਾ ਨਾਸ਼ ਹੁੰਦਾ ਹੈ। ਔਰ ਫਿਰ ਅਗਲਾ ਦੱਸਦੇ ਹੈ ਸ਼੍ਰੀ ਕ੍ਰਿਸ਼ਨ ਕਿ ਦੁੱਖਾਂ ਤਕਲੀਫਾਂ ਦਾ ਨਾਸ਼ ਕਿੱਦਾਂ ਹੁੰਦਾ ਹੈ। ਸ਼ੀਲਮ ਦੱਸਦੇ ਹੈ ਉਹ, ਸ਼ੀਲਮ ਦੁੱਖਮ ਨਾਸ਼ਨਮ, ਕਿ ਤੂੰ ਸ਼ੀਲ ਸੁਭਾਅ ਨੂੰ ਅਪਣਾ। ਸ਼ੀਲ ਸੁਭਾਅ ਦਾ ਮਤਲਬ ਹੁੰਦਾ ਹੈ ਤੇਰੇ ਅੰਦਰ ਅੱਛੀ ਭਾਵਨਾ, ਅੱਛੇ ਵਿਚਾਰ, ਦੂਜਿਆਂ ਦਾ ਭਲਾ ਕਰਨ ਦੀ ਕਾਮਨਾ। ਇੱਥੇ ਇੱਕ ਸੱਚੀ ਘਟਨਾ ਤੁਹਾਨੂੰ ਦੱਸਣ ਲੱਗੇ ਅਸੀਂ ਕਿ ਸਨ ਉੱਨੀ ਸੌ ਅਠਾਸੀ ਓਲੰਪਿਕ ਹੋ ਰਹੀ ਹੈ। ਸਨ ਉੱਨੀ ਸੌ ਅਠਾਸੀ ਦੀ ਗੱਲ ਹੈ, ਓਲੰਪਿਕ ਹੋ ਰਹੀ ਹੈ। ਔਰ ਉਸ ਓਲੰਪਿਕ ਦੇ ਵਿੱਚ, ਓਲੰਪਿਕ ਤੁਸੀਂ ਜਾਣਦੇ ਹੋ ਕਿ ਖੇਲ ਹੁੰਦੀ ਜੋ ਹਰ ਚਾਰ ਸਾਲ ਬਾਅਦ ਕੱਲੇ ਕੱਲੇ ਦੇਸ਼ ਵਿੱਚ ਖੇਲੀ ਜਾਂਦੀ ਹੈ। ਔਰ ਉਸ ਵੇਲੇ ਸ਼ਾਇਦ ਉਹ ਸਿਓਲ ਦੇ ਵਿੱਚ ਸੀ, ਸ਼ਹਿਰ ਸੀ ਸਿਓਲ ਜਿਹਨੂੰ ਜਿਹਨੂੰ ਕਿਹਾ ਜਾਂਦਾ ਹੈ। ਉੱਥੇ ਓਲੰਪਿਕ ਦੀ ਪ੍ਰਤੀਯੋਗਿਤਾ ਹੋ ਰਹੀ ਸੀ ਔਰ ਉਹ ਪ੍ਰਤੀਯੋਗਿਤਾ ਸੀ ਇੱਕ ਬੋਟ ਦੀ, ਯਾਨੀ ਉਹ ਸਮੁੰਦਰ ਵਿੱਚ ਤੁਸੀਂ ਦੇਖਿਓ ਵਾਈਟ ਜਿਹਾ ਲੱਗਾ ਹੁੰਦਾ ਔਰ ਬੋਟ ਦੇ ਵਿੱਚ ਉਹ ਬੋਟਾਂ ਦੀ ਰੇਸ ਹੁੰਦੀ ਹੈ। ਉਹ ਨਾਉ ਨਾਉ ਦੀ ਰੇਸ ਹੋਣੀ ਸੀ ਔਰ ਉਸ ਨਾਉ ਦੀ ਰੇਸ ਵਿੱਚ ਲਾਰੈਂਸ ਨਾਮ ਦਾ ਇੱਕ ਪ੍ਰਤੀਯੋਗੀ ਹਿੱਸਾ ਲੈ ਰਿਹਾ ਸੀ। ਲਾਰੈਂਸ ਜੋ ਕਿ ਕੈਨੇਡਾ ਦਾ ਸੀ, ਕੈਨੇਡਾ ਦਾ ਖਿਡਾਰੀ ਸੀ, ਜਿਹੜਾ ਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਮਿਹਨਤ ਕੀਤੀ ਸੀ ਕਿ ਓਲੰਪਿਕ ਵਿੱਚ ਮੈਂ ਗੋਲਡ ਮੈਡਲ ਜਿੱਤਣਾ ਹੈ, ਕਿਉਂਕਿ ਹਰ ਇੱਕ ਖਿਡਾਰੀ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਖੇਲਾਂ ਤਾਂ ਗੋਲਡ ਮੈਡਲ ਜਿੱਤਾਂ। ਅੱਜ ਉਹ ਲਾਰੈਂਸ ਕੈਨੇਡੀਅਨ ਪ੍ਰਤੀਯੋਗੀ ਉਸ ਰੇਸ ਵਿੱਚ ਹਿੱਸਾ ਲੈ ਰਿਹਾ ਹੈ। ਜਦੋਂ ਰੇਸ ਸਟਾਰਟ ਹੋਈ, ਪੂਰੀ ਜੀ ਜਾਨ ਨਾਲ ਸਾਰੇ ਨਾਵਿਕ ਆਪਣੀ ਆਪਣੀ ਨਾਉ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹੈ, ਜਿੱਤਣ ਦੀ ਕੋਸ਼ਿਸ਼ ਕਰ ਰਹੇ ਹੈ। ਤਾਂ ਉਸ ਵੇਲੇ ਲਾਰੈਂਸ ਦੂਸਰੇ ਨੰਬਰ ਤੇ ਸੀ ਔਰ ਪੂਰੀ ਸੰਭਾਵਨਾ ਸੀ ਉਹਦੀ ਕਿ ਫਾਈਨਲ ਲਾਈਨ ਆਉਣ ਤੋਂ ਪਹਿਲਾਂ ਪਹਿਲਾਂ ਉਹ ਗੋਲਡ ਮੈਡਲ ਜਿੱਤ ਸਕਦਾ ਹੈ। ਯਾਨੀ ਦੂਸਰੇ ਨੰਬਰ ਤੇ ਪਹੁੰਚ ਗਿਆ ਸੀ ਉਹ ਖਿਡਾਰੀਆਂ ਨਾਲ ਖੇਡਦਾ ਖੇਡਦਾ, ਔਰ ਇੰਨੀ ਤੇਜ਼ੀ ਨਾਲ ਜਾ ਰਿਹਾ ਸੀ ਕਿ ਹੁਣ ਉਮੀਦ ਸੀ ਇਹ ਜਿੱਤੇਗਾ ਗੋਲਡ ਮੈਡਲ। ਪਰ ਜਾਂਦਿਆਂ ਜਾਂਦਿਆਂ ਅਚਾਨਕ ਜਿਸ ਲਈ ਉਹ ਨਾਵ ਚਲਾ ਰਿਹਾ ਸੀ, ਤਾਂ ਉਹਨੇ ਇੱਕ ਨਜ਼ਰ ਪਿੱਛੇ ਦੇਖਿਆ ਕਿ ਕਿਹੜਾ ਖਿਡਾਰੀ ਹੁਣ ਮੇਰੇ ਕਰੀਬ ਹੈ। ਜਿੱਦਾਂ ਬੰਦਾ ਕਹਿੰਦਾ ਨਾ, ਇੱਕ ਵਾਰੀ ਦੇਖ ਲਵਾਂ ਕਿਹੜੀ ਨਾਉ ਮੇਰੇ ਲਾਗੇ ਹੈ। ਹੁਣ ਜਿੱਦਾਂ ਹੀ ਉਹਨਾਂ ਨਜ਼ਰ ਪਿੱਛੇ ਘੁਮਾਈ ਤਾਂ ਉਹਨੂੰ ਕੀ ਨਜ਼ਰ ਆਇਆ ਕਿ ਉਹਦੇ ਨਾਲ ਦਾ ਸਾਥੀ ਪ੍ਰਤੀਯੋਗੀ, ਉਹਦੀ ਨਾਉ ਪਲਟ ਗਈ, ਉਹਦੀ ਨਾਉ ਪਲਟੀ ਹੋਈ ਹੈ। ਔਰ ਜਿਸਲੇ ਨਾਉ 'ਚ ਬਹਿੰਦੇ ਆ ਤਾਂ ਇੱਕ ਬੈਲਟ ਲੱਗਦੀ ਹੈ ਤਾਂ ਕਿ ਬੰਦਾ ਬੈਲੈਂਸ ਕਰੇ, ਪਰ ਉਹ ਜਦੋਂ ਪਲਟੀ ਨਾਉ ਤਾਂ ਪ੍ਰਤੀਯੋਗੀ ਥੱਲੇ ਸੀ, ਨਾਉ ਉਹਦੇ ਉੱਪਰ ਸੀ। ਔਰ ਪਾਣੀ 'ਚ ਬੰਦਾ ਕਿੰਨੀ ਕੁ ਦੇਰ ਜੀਂਦਾ ਰਹਿ ਸਕਦਾ ਹੈ? ਬਚਾਓ ਦਲ ਨੂੰ ਆਉਣ ਨੂੰ ਕੁਝ ਮਿੰਟ ਲੱਗਣੇ ਸੀ। ਉਸ ਵੇਲੇ ਲਾਰੈਂਸ ਨੇ ਦੇਖਿਆ ਜਦੋਂ ਉਹਨੂੰ ਡੁੱਬਦੇ ਹੋਏ ਨੂੰ, ਤਾਂ ਉਹਦੇ ਕੋਲ ਦੋ ਰਸਤੇ ਸੀ। ਜਾਂ ਤਾਂ ਅੱਗੇ ਵਧ ਜਾਂਦਾ ਔਰ ਗੋਲਡ ਮੈਡਲ ਜਿੱਤ ਲੈਂਦਾ, ਤਾਂ ਜਾਂ ਫਿਰ ਪਿੱਛੇ ਮੁੜਦਾ ਔਰ ਆਪਣੇ ਡੁੱਬ ਰਹੇ ਖਿਡਾਰੀ ਦੀ ਜਾਨ ਬਚਾਉਂਦਾ। ਜ਼ਰਾ ਸੋਚੋ, ਉਹਨਾਂ ਕਿਹੜਾ ਰਸਤਾ ਚੁਣਿਆ? ਕਿਹੜਾ ਰਸਤਾ ਚੁਣਿਆ ਉਹਨਾਂ? ਜਵਾਬ ਦਿਓ ਹੁਣ। ਗੋਲਡ ਮੈਡਲ ਜਿੱਤ ਸਕਦਾ ਸੀ, ਉਹਦਾ ਕਈ ਸਾਲਾਂ ਦਾ ਸੁਪਨਾ ਸੀ, ਕਿਉਂਕਿ ਹਰ ਖਿਡਾਰੀ ਓਲੰਪਿਕ ਵਿੱਚ ਖੇਡਦਾ ਹੈ ਕਿ ਪੂਰੀ ਦੁਨੀਆ ਮੈਨੂੰ ਦੇਖ ਰਹੀ ਹੈ, ਗੋਲਡ ਮੈਡਲ ਜਿੱਤਣਾ, ਆਪਣੇ ਦੇਸ਼ ਦਾ ਨਾਮ ਉੱਚਾ ਕਰਨਾ, ਕਿਉਂਕਿ ਪੂਰੇ ਦੇਸ਼ ਦੀਆਂ ਉਮੀਦਾਂ ਮੇਰੇ ਤੇ ਹੈ। ਹੁਣ ਸਾਹਮਣੇ ਉਹਦੇ ਉਹ ਲਾਈਨ ਸੀ, ਫਿਨਿਸ਼ਿੰਗ ਲਾਈਨ, ਜਿਹਨੂੰ ਉਹ ਪਾਰ ਕਰ ਸਕਦਾ ਸੀ ਔਰ ਗੋਲਡ ਮੈਡਲ ਉਹਦਾ, ਪਰ ਪਿੱਛੇ ਉਹਦਾ ਪ੍ਰਤੀਯੋਗੀ। ਪ੍ਰਤੀਯੋਗੀ ਦਾ ਮਤਲਬ ਸਮਝਦੇ ਹੋ ਨਾ? ਉਹਦੇ ਨਾਲ ਦਾ ਖਿਡਾਰੀ ਜਿਹਦੇ ਨਾਲ ਉਹਦੀ ਪ੍ਰਤੀਯੋਗਿਤਾ ਹੋ ਰਹੀ ਹੈ, ਉਹਦੀ ਨਾਉ ਡੁੱਬ ਰਹੀ ਹੈ। ਪਰ ਹੁਣ ਲਾਰੈਂਸ ਨੇ ਕੀ ਕੀਤਾ? ਉਸ ਲਈ ਉਹਨਾਂ ਸਮਝਦਾਰੀ ਦਿਖਾਈ ਔਰ ਉਹਨਾਂ ਆਪਣੀ ਨਾਉ ਨੂੰ ਮੋੜਿਆ ਔਰ ਜਾ ਕੇ ਉਸ ਆਦਮੀ ਨੂੰ ਉਹਦੀ ਨਾਉ ਨੂੰ ਸਿੱਧਾ ਕਰਕੇ ਨਾਉ ਚੋਂ ਕੱਢ ਕੇ ਆਪਣੀ ਨਾਉ ਤੇ ਬਿਠਾਇਆ। ਗੋਲਡ ਮੈਡਲ ਜ਼ਰੂਰ ਹਾਰ ਗਿਆ ਉਹ, ਪਰ ਉਹਨਾਂ ਲੱਖਾਂ ਇਨਸਾਨਾਂ ਦੇ ਦਿਲ ਜਿੱਤ ਲਏ। ਜਰਾ ਸਮਝਣਾ ਸਾਰਿਆਂ ਨੇ, ਇਹਨੂੰ ਕਹਿੰਦੇ ਅੱਛਾ ਸੁਭਾਅ, ਸ਼ੀਲ ਸੁਭਾਅ। ਨਹੀਂ ਤਾਂ ਬੰਦਾ ਕਹਿੰਦਾ ਮੈਨੂੰ ਜਿੱਤ ਚਾਹੀਦੀ, ਚਾਹੇ ਕੋਈ ਦੂਜਾ ਮਰੇ, ਦੂਜਾ ਜੀਵੇ, ਚਾਹੇ ਮੈਨੂੰ ਦੂਜੇ ਦੀ ਗਰਦਨ ਵੱਢ ਕੇ ਜਿੱਤਣਾ ਪਵੇ, ਮੈਂ ਜਿੱਤ- ਮੈਂ ਤਾਂ ਜਿੱਤਣਾ ਆ। ਇਸ ਲਈ ਤੁਸੀਂ ਦੇਖਿਆ ਨਾ, ਕਈ ਖਿਡਾਰੀ ਜਿੱਤਣ ਵਾਸਤੇ ਹੇਰਾ ਫੇਰੀਆਂ ਵੀ ਕਰਦੇ ਐ, ਕਈ ਨਸ਼ੇ ਦੀਆਂ ਦਵਾਈਆਂ ਲੈਂਦੇ ਆ ਜਿੱਤਣ ਵਾਸਤੇ, ਕਈ ਕੁਛ ਕਰਦੇ ਆ ਜਿੱਤਣ ਵਾਸਤੇ। ਪਰ ਜਿਨ੍ਹਾਂ ਦੇ ਸੁਭਾਅ ਅੱਛੇ ਹੁੰਦੇ ਐ, ਨੇਕ ਅੱਛੇ ਹੁੰਦੇ ਐ, ਉਹ ਕਹਿੰਦੇ ਸਾਨੂੰ ਹਾਰ ਜਿੱਤਣਾ ਮਤਲਬ ਨਹੀਂ ਹੈ, ਸਾਨੂੰ ਮਤਲਬ ਹੈ ਇਨਸਾਨੀਅਤ ਨੂੰ ਬਚਾਉਣ ਨਾਲ। ਹੁਣ ਕਹਿੰਦੇ ਐ ਗੋਲਡ ਮੈਡਲ ਜ਼ਰੂਰ ਲਾਰੈਂਸ ਹਾਰ ਗਿਆ, ਪਰ ਉਹਨੇ ਲੱਖਾਂ ਲੋਕਾਂ ਦੇ ਦਿਲਾਂ ਨੂੰ ਜਿੱਤ ਲਿਆ ਜਿਹੜੇ ਉਹ ਓਲੰਪਿਕ ਨੂੰ ਦੇਖ ਰਹੇ ਸੀ। ਔਰ ਫਿਰ ਬਾਅਦ ਚੋਂ ਉਹਨੂੰ ਉਹਨਾਂ ਦੀ ਕਨੋ- ਕੈਨੇਡਾ ਦੀ ਗਵਰਨਮੈਂਟ ਨੇ ਵੀ, ਪ੍ਰਧਾਨ ਮੰਤਰੀ ਨੇ ਵੀ ਔਰ ਕਈ ਦੇਸ਼ਾਂ ਦੇ ਬੜੇ ਬੜੇ ਮੰਤਰੀਆਂ ਨੇ, ਰਾਸ਼ਟਰਪਤੀਆਂ ਨੇ ਉਹਨੂੰ ਬੁਲਾ ਕੇ ਸਨਮਾਨਿਤ ਕੀਤਾ। ਔਰ ਉਸ ਲਈ ਲਾਰੈਂਸ ਨੇ ਕਿਹਾ ਕਿ ਗੋਲਡ ਮੈਡਲ ਜਿੱਤਣ ਨਾਲ ਮੈਨੂੰ ਇੰਨੀ ਪ੍ਰਸਿੱਧੀ ਨਹੀਂ ਮਿਲਣੀ ਸੀ ਜਿੰਨੀ ਇੱਕ ਇਨਸਾਨ ਦੀ ਜਾਨ ਬਚਾਉਣ ਨਾਲ ਮਿਲ ਗਈ। ਇਸ ਲਈ ਅਸੀਂ ਤੁਹਾਨੂੰ ਵੀ ਕੋਈ ਗੱਲ ਕਵਾਂਗੇ, ਗੋਲਡ ਮੈਡਲ ਮਗਰ ਨਾ ਦੌੜੋ, ਜਿੱਤ ਦੇ ਮਗਰ ਨਾ ਦੌੜੋ, ਇਹ ਦੇਖੋ ਕਿ ਇਨਸਾਨੀਅਤ ਇਨਸਾਨੀਅਤ ਨੂੰ ਸਾਡੀ ਕਿੱਥੇ ਲੋੜ ਹੈ।
ਜੇ ਸਾਡੇ ਸਾਥੀ ਇਨਸਾਨ ਤਕਲੀਫ ਵਿੱਚ ਹੈ, ਦੁੱਖ ਵਿੱਚ ਹੈ, ਤੇ ਅਸੀਂ ਜਿੱਤ ਨੂੰ ਕੀ ਕਰਨਾ ਹੈ? ਆਪਣੇ ਸਾਥੀ ਇਨਸਾਨਾਂ ਦੀ ਮਦਦ ਕਰੀਏ, ਉਹਨਾਂ ਨੂੰ ਤਕਲੀਫ ਚੋਂ ਕੱਢਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਗੋਲਡ ਮੈਡਲ ਜਿੱਤਣ ਨਾਲੋਂ ਬੜੀ ਗੱਲ ਹੈ ਕਿਸੇ ਦੇ ਦਿਲ ਨੂੰ ਜਿੱਤਣਾ। ਉਹ ਕਹਿੰਦੇ, ਗੋਲਡ ਮੈਡਲ ਮੈਂ ਜ਼ਰੂਰ ਗਵਾ ਲਿਆ, ਪਰ ਇੱਕ ਇਨਸਾਨ ਦੀ ਜ਼ਿੰਦਗੀ ਨੂੰ ਮੈਂ ਬਚਾ ਲਿਆ, ਜਿਹੜੀ ਲੱਖਾਂ ਗੋਲਡ ਮੈਡਲਾਂ ਤੋਂ ਜ਼ਿਆਦਾ ਕੀਮਤੀ ਸੀ। ਇਸ ਲਈ ਇੱਕ ਇੰਟਰਵਿਊ ਅੰਦਰ ਲਾਰੈਂਸ ਦੱਸਦਾ ਹੈ ਕਿ ਇਸ ਦੁਨੀਆ ਤੇ ਇੱਕ ਵੀ ਆਦਮੀ ਨੂੰ ਇਸ ਲਈ ਸਨਮਾਨਿਤ ਨਹੀਂ ਕੀਤਾ ਗਿਆ, ਇੱਕ ਵੀ ਆਦਮੀ ਨੂੰ ਇਸ ਲਈ ਸਨਮਾਨਿਤ ਨਹੀਂ ਕੀਤਾ ਗਿਆ ਕਿ ਉਹਨਾਂ ਦੁਨੀਆ ਤੋਂ ਲਿਆ ਕੀ ਹੈ, ਬਲਕਿ ਸਨਮਾਨਿਤ ਇਸ ਲਈ ਕੀਤਾ ਜਾਂਦਾ ਹੈ, ਉਹਨਾਂ ਦੁਨੀਆ ਨੂੰ ਦਿੱਤਾ ਕੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਅੱਜ ਤੱਕ ਤੁਸੀਂ ਦੇਖੋ, ਜਿਨ੍ਹਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ, ਇਸੇ ਲਈ ਕੀਤਾ ਜਾਂਦਾ ਹੈ ਕਿ ਉਹਨਾਂ ਨੇ ਦੂਜਿਆਂ ਵਾਸਤੇ ਕੀ ਕੀਤਾ ਹੈ। ਸਨਮਾਨ ਇਸ ਲਈ ਨਹੀਂ ਮਿਲਦਾ ਕਿ ਦੁਨੀਆ ਨੇ ਤੁਹਾਨੂੰ ਕੀ ਦਿੱਤਾ ਹੈ, ਸਨਮਾਨ ਇਸ ਲਈ ਮਿਲਦਾ ਕਿ ਤੁਸੀਂ ਦੂਜਿਆਂ ਦੀ ਖਾਤਰ ਕੀ ਕੀਤਾ ਹੈ। ਇਸ ਲਈ ਇਹ ਮਾਇਨੇ ਨਹੀਂ ਰਖਾਂਦਾ ਕਿ ਦੂਜਿਆਂ ਨੇ ਤੁਹਾਡੀ ਖਾਤਰ ਕੀ ਕੀਤਾ, ਦੁਨੀਆ ਨੇ ਤੁਹਾਡੀ ਖਾਤਰ ਕੀ ਕੀਤਾ। ਮਾਇਨੇ ਇਹ ਰਖਾਂਦਾ ਕਿ ਤੁਸੀਂ ਦੂਜਿਆਂ ਦੀ ਖਾਤਰ ਕੀ ਕਰਦੇ ਹੋ, ਤੁਸੀਂ ਦੂਜਿਆਂ ਨੂੰ ਕੀ ਦਿੰਦੇ ਹੋ, ਖੁਸ਼ੀ ਦਿੰਦੇ ਹੋ, ਤਕਲੀਫ ਦਿੰਦੇ ਹੋ, ਤੁਸੀਂ ਦੂਜਿਆਂ ਨੂੰ ਕੀ ਦੇ ਰਹੇ ਹੋ। ਬਸ ਅਗਰ ਤੁਸੀਂ ਦੂਜਿਆਂ ਦਾ ਭਲਾ ਕਰਦੇ ਹੋ, ਤੁਹਾਡੇ ਅੰਦਰ ਦੂਜਿਆਂ ਦਾ ਭਲਾ ਕਰਨ ਦੀ ਭਾਵਨਾ ਹੈ, ਤਾਂ ਫਿਰ ਤੁਹਾਨੂੰ ਦੁਨੀਆ ਵੀ ਸਨਮਾਨ ਦਿੰਦੀ ਹੈ ਤਾਂ ਰੱਬ ਦੇ ਘਰ ਵੀ ਤੁਹਾਨੂੰ ਸਨਮਾਨ ਮਿਲਦਾ ਹੈ। ਸਮਝ ਆ ਰਹੀ ਹੈ ਕਿ ਨਹੀਂ? ਇਸ ਲਈ ਜੇ ਤੁਸੀਂ ਚਾਹੁੰਦੇ ਹੋ ਮੇਰਾ ਸਨਮਾਨ ਹੋਵੇ, ਤਾਂ ਇਹ ਗੱਲ ਹਮੇਸ਼ਾ ਯਾਦ ਰੱਖੋ। ਅੱਜ ਬੰਦਾ ਕਹਿੰਦਾ, ਦੁਨੀਆ ਨੇ ਮੈਨੂੰ ਕੀ ਦਿੱਤਾ, ਫਲਾਣੇ ਨੇ ਮੈਨੂੰ ਕੀ ਦਿੱਤਾ, ਉਹਨਾਂ ਮੈਨੂੰ ਕੀ ਦਿੱਤਾ। ਕਿਉਂ ਮੰਗਤੇ ਬਣੇ ਹੋਏ ਹੋ ਕਿ ਮੰਗਦੇ ਰਹੀਏ, ਉਹਨਾਂ ਮੈਨੂੰ ਕੀ ਦਿੱਤਾ? ਇਹ ਸੋਚੋ ਕਿ ਮੈਂ ਦੂਜੇ ਨੂੰ ਕੀ ਦਿੱਤਾ ਜਾਂ ਮੈਂ ਦੂਜੇ ਨੂੰ ਕੀ ਦੇ ਸਕਦਾ ਹਾਂ, ਮੈਂ ਕਿਸੇ ਦਾ ਭਲਾ ਕੀ ਕਰ ਸਕਦਾ ਹਾਂ। ਉਹ ਸੋਚਾਂ, ਵਿਚਾਰ ਕਰਾਂ, ਫਿਰ ਭਲਾ ਕਰਨ ਦੀ ਮੈਂ ਕੋਸ਼ਿਸ਼ ਕਰਾਂ, ਕਿਉਂਕਿ ਜੋ ਦੂਜੇ ਦਾ ਭਲਾ ਕਰਦੇ ਹੈ, ਉਹੀ ਰੱਬ ਦੀਆਂ ਨਜ਼ਰਾਂ 'ਚ ਉੱਚੇ ਹੋ ਜਾਂਦੇ ਹੈ, ਉਹੀ ਉੱਪਰ ਉੱਠਦੇ ਹੈ। ਇਸ ਲਈ ਸ਼ੀਲਮ ਦੁੱਖਮ ਨਾਸ਼ਨਮ, ਸ਼੍ਰੀ ਕ੍ਰਿਸ਼ਨ ਕਹਿੰਦੇ ਆ, ਤੇਰਾ ਅੱਛਾ ਸੁਭਾਅ ਤੇਰੇ ਜੀਵਨ ਦੇ ਦੁੱਖਾਂ ਨੂੰ ਖਤਮ ਕਰ ਸਕਦਾ ਹੈ, ਕਿਉਂਕਿ ਜਦੋਂ ਤੂੰ ਸਭ ਨਾਲ ਮਿੱਠਾ ਬੋਲੇਗਾ, ਸਭ ਨਾਲ ਪਿਆਰ ਨਾਲ ਬੋਲੇਗਾ, ਤਾਂ ਤੇਰਾ ਪਿਆਰ ਹੀ ਤੇਰੇ ਜੀਵਨ ਦੇ ਦੁੱਖਾਂ ਨੂੰ ਦੂਰ ਕਰ ਦੇਗਾ। ਜਦੋਂ ਤੇਰਾ ਸੁਭਾਅ ਕਠੋਰ ਹੋਏਗਾ, ਨਿੰਦਿਆ ਵਾਲਾ, ਚੁਗਲੀ ਵਾਲਾ, ਨਫ਼ਰਤ ਵਾਲਾ ਹੋਏਗਾ, ਤਾਂ ਤੇਰੇ ਜੀਵਨ 'ਚ ਦੁੱਖ ਵੱਧਦੇ ਚਲੇ ਜਾਣਗੇ, ਕਿਉਂਕਿ ਬੁਰੇ ਸੁਭਾਅ ਨਾਲ ਹਾਲਾਤ ਬੁਰੇ ਹੀ ਹੁੰਦੇ ਚਲੇ ਜਾਂਦੇ ਹੈ। ਆਪਣੇ ਸੁਭਾਅ ਨੂੰ ਅੱਛਾ ਬਣਾ, ਕਿਉਂਕਿ ਅੱਛੇ ਇਨਸਾਨ ਦੇ ਨਾਲ ਸਾਰੀ ਦੁਨੀਆ ਖੜਨ ਨੂੰ ਤਿਆਰ ਹੈ। ਕਹਾਂਗੇ ਆਪਣੀ ਤਰਫੋਂ ਕਿ ਤੁਸੀਂ ਆਪਣੇ ਯਾਰਾਂ ਦੋਸਤਾਂ ਨੂੰ ਇਹ ਤਾਂ ਪੁੱਛਦੇ ਹੋ, ਦੱਸ ਯਾਰ, ਮੇਰਾ ਮੋਬਾਈਲ ਅੱਛਾ ਹੈ ਕਿ ਨਹੀਂ, ਆ ਮੇਰੀ ਗੱਡੀ ਅੱਛੀ ਹੈ ਜਾਂ ਨਹੀਂ, ਮੇਰਾ ਮੋਟਰਸਾਈਕਲ ਅੱਛਾ ਹੈ ਜਾਂ ਨਹੀਂ, ਆ ਮੇਰੀ ਸ਼ਰਟ ਅੱਛੀ ਹੈ ਜਾਂ ਨਹੀਂ, ਆ ਮੇਰਾ ਸੂਟ ਅੱਛਾ ਜਾਂ ਨਹੀਂ। ਇਹ ਤਾਂ ਪੁੱਛਦੇ ਆ ਨਾ ਅਸੀਂ ਆਪਣੇ ਕਈ ਵਾਰ ਸੱਜਣਾ ਮਿੱਤਰਾਂ ਨੂੰ, ਘਰ ਪਰਿਵਾਰ ਨੂੰ। ਪਤਨੀ ਪਤੀ ਨੂੰ ਪੁੱਛ ਲਏਗੀ, ਪਤੀ ਪਤਨੀ ਨੂੰ ਪੁੱਛ ਲਏਗਾ, ਦੱਸੀ ਮੇਰਾ ਕੱਪੜਾ ਅੱਛਾ ਹੈ ਕਿ ਨਹੀਂ, ਆ ਮੇਰੀ ਘੜੀ ਅੱਛੀ ਹੈ ਕਿ ਨਹੀਂ। ਹੁਣ ਇਹ ਤਾਂ ਪੁੱਛਦੇ ਹੋ ਮੇਰਾ ਕੱਪੜਾ ਅੱਛਾ ਹੈ, ਮੇਰਾ ਘਰ ਅੱਛਾ ਹੈ, ਮੇਰੀ ਜ਼ਮੀਨ ਅੱਛੀ ਹੈ, ਮੇਰਾ ਮਕਾਨ ਅੱਛਾ ਹੈ, ਮੇਰੀ ਗੱਡੀ, ਮੇਰਾ ਆਹ ਗਹਿਣਾ, ਮੇਰਾ ਪਦਾਰਥ ਅੱਛਾ ਹੈ ਜਾਂ ਨਹੀਂ। ਕਦੀ ਇਹ ਵੀ ਪੁੱਛੋ, ਦੱਸ ਮੇਰਾ ਸੁਭਾਅ ਅੱਛਾ ਹੈ ਜਾਂ ਨਹੀਂ।
ਉਹਦੇ ਬਾਰੇ ਦੱਸ, ਉਹ ਤੈਨੂੰ ਕਿੱਦਾਂ ਦਾ ਲੱਗਦਾ ਹੈ? ਕਿਉਂਕਿ ਮੇਰੇ ਕੱਪੜੇ 'ਚ ਕਮੀ ਰਹਿ ਜਾਵੇ ਤਾਂ ਉਹ ਫਰਕ ਨਹੀਂ ਪੈਂਦਾ, ਪਰ ਜੇ ਮੇਰਾ ਸੁਭਾਅ ਅੱਛਾ ਨਾ ਹੋਇਆ ਤਾਂ ਉਹਦਾ ਮੈਨੂੰ ਜੀਵਨ 'ਚ ਫਰਕ ਜ਼ਰੂਰ ਪੈਣਾ ਹੈ, ਇੱਥੇ ਵੀ ਤਾਂ ਰੱਬ ਦੇ ਘਰ ਵੀ। ਕਦੀ ਉਹਦੇ ਬਾਰੇ ਪੁੱਛੋ ਕਿ ਮੇਰੇ ਬਾਰੇ ਦੱਸ, ਕਿ ਜੋ ਸੱਚਾਈ ਹੈ ਉਹਨੂੰ ਸੁਣੋ ਔਰ ਆਪਣੀਆਂ ਕਮੀਆਂ ਨੂੰ ਸਮਝੋ। ਜੇ ਅਗਲਾ ਕਹੇ ਬਾਕੀ ਤਾਂ ਸਭ ਠੀਕ ਹੈ ਪਰ ਤੇਰਾ ਸੁਭਾਅ, ਤੂੰ ਗੁੱਸਾ ਬਹੁਤ ਕਰਦਾ ਹੈ, ਹੁਣ ਬੰਦਾ ਕਹਿਣਾ ਅੱਛਾ ਮੈਂ ਗੁੱਸਾ ਕਰਦਾ ਹੈ, ਮੇਰੀ ਨਿੰਦਿਆ ਕਰਦਾ? ਨਹੀਂ, ਉਸ ਲਈ ਉਹਨੂੰ ਇਹ ਲਓ ਫੀਡਬੈਕ ਦੀ ਤਰ੍ਹਾਂ ਕਿ ਇਹਨੇ ਦੱਸਿਆ ਹੈ ਤਾਂ ਮੈਂ ਹੁਣ ਆਪਣੀ ਇਹ ਕਮੀ ਨੂੰ ਦੂਰ ਕਰਨਾ। ਜਿੱਦਾਂ ਹੁਣ ਕੋਈ ਤੁਹਾਨੂੰ ਕਹਿ ਦੇਵੇ, ਤੁਸੀਂ ਪੁੱਛੋ ਸ਼ਰਟ ਕਿੱਦਾਂ ਦੀ ਲੱਗਦੀ ਹੈ, ਉਹਨਾਂ ਕਹਿਣਾ ਯਾਰ ਸ਼ਰਟ ਤਾਂ ਅੱਛੀ ਪਰ ਇੱਥੇ ਆ ਰਿੰਕਲ ਪਏ ਆ, ਇੱਥੇ ਆ ਵਲ ਜੇ ਪਏ, ਤੁਸੀਂ ਕਹਿਣਾ ਹੁਣੇ ਕੱਢ ਕੇ ਆਂਦਾ। ਉੱਥੇ ਤੁਸੀਂ ਕਹਿਣਾ ਸ਼ੁਕਰੀਆ ਤੂੰ ਮੈਨੂੰ ਦੱਸਿਆ ਤਾਂ ਮੈਂ ਕਮੀ ਦੂਰ ਕਰ ਦਿੱਤੀ। ਇਦਾਂ ਹੀ ਆਪਣੇ ਸੁਭਾਅ ਬਾਰੇ ਆਪਣੇ ਚਾਰੋਂ ਤਰਫ ਦੇ ਲੋਕਾਂ ਨੂੰ ਪੁੱਛੋ ਕਿ ਸੱਚ ਦੱਸੀ ਮੇਰਾ ਸੁਭਾਅ ਕਿੱਦਾਂ ਦਾ ਹੈ। ਹੁਣ ਜੇ ਕੋਈ ਕਹੇ ਤੈਨੂੰ ਗਾਲੀ ਕੱਢਣ ਦੀ ਆਦਤ ਹੈ, ਤਾਂ ਹੁਣ ਇਹਦਾ ਮਤਲਬ ਹੈ ਇਹ ਲਾਈਨ ਪਈ ਹੈ, ਇਹਨੂੰ ਕੱਢਣਾ ਹੈ। ਤੈਨੂੰ ਬਈ ਕ੍ਰੋਧ ਕਰਨ ਦੀ ਆਦਤ ਹੈ, ਤੈਨੂੰ ਝੂਠ ਬੋਲਣ ਦੀ ਆਦਤ ਹੈ, ਫਿਰ ਉਹਨਾਂ ਕੋਲੋਂ ਪੁੱਛ ਕੇ ਆਪਣੀਆਂ ਉਹ ਕਮੀਆਂ ਨੂੰ ਦੂਰ ਕਰੋ, ਆਪਣਾ ਸੁਧਾਰ ਕਰੋ। ਇਹ ਯਾਦ ਰੱਖੋ, ਇਹ ਪੁੱਛ ਲਿਆ ਉਹ ਮੋਬਾਈਲ ਕਿੱਦਾਂ ਦਾ ਹੈ? ਅਗਲੇ ਨੇ ਕਿਹਾ ਤਾਂ ਬਹੁਤ ਅੱਛਾ, ਤੁਹਾਡਾ ਕੀ ਫਾਇਦਾ ਹੋਇਆ? ਥੋੜੀ ਜਿਹੀ ਖੁਸ਼ੀ ਹੋ ਗਈ, ਮੇਰੇ ਕੋ ਅੱਛਾ ਮੋਬਾਈਲ, ਮੇਰੇ ਕੋ ਅੱਛੀ ਗੱਡੀ, ਮੇਰੇ ਕੋ ਅੱਛੇ ਬੂਟ। ਕਿਉਂਕਿ ਲੈਂਦੇ ਹੋ ਨਾ ਕੋਈ ਚੀਜ਼ ਲੈਂਦੇ ਹੋ, ਪੁੱਛਦੇ ਹੋ, ਦੱਸੀ ਯਾਰ ਨਵਾਂ ਲਿਆ ਕਿੱਦਾਂ ਦਾ ਹੈ? ਹਾਂ ਵੀ ਬਹੁਤ ਅੱਛਾ, ਬਹੁਤ ਅੱਛਾ। ਕੀ ਮਿਲਿਆ? ਪਰ ਜਦੋਂ ਪੁੱਛੋਗੇ ਮੇਰਾ ਸੁਭਾਅ ਦੱਸ ਕਿੱਦਾਂ ਦਾ ਹੈ, ਫਿਰ ਉੱਥੇ ਜਦੋਂ ਆਪਣੀਆਂ ਕਮੀਆਂ ਸਾਹਮਣੇ ਆਣਗੀਆਂ ਔਰ ਆਪਣੇ ਸੁਭਾਅ ਨੂੰ ਠੀਕ ਕਰਾਂਗੇ, ਉੱਥੇ ਤੁਹਾਨੂੰ ਫਾਇਦਾ ਜ਼ਰੂਰ ਹੋਏਗਾ। ਬੋਲੋ ਗੱਲ ਸਹੀ ਹੈ ਜਾਂ ਨਹੀਂ? ਸੋਚ ਕੇ ਦੱਸੋ ਜ਼ਰਾ ਸਾਨੂੰ। ਕੱਪੜੇ ਦਾ ਸੁ- ਸੁਝਾਅ ਲੈਂਦੇ ਹੋ, ਚੀਜ਼ਾਂ ਦਾ ਸੁਝਾਅ ਲੈਂਦੇ ਹੋ, ਕਦੀ ਆਪਣੇ ਕਰਮਾਂ ਦਾ ਸੁਝਾਅ ਲਿਆ ਕਰੋ ਕਿ ਮੇਰੀ ਕਰਨੀ ਦੱਸ ਵੀ ਕਿੱਦਾਂ ਦੀ, ਅੱਛੀ ਹੈ ਜਾਂ ਮਾੜੀ। ਜੇ ਮੇਰੀ ਕਰਨੀ ਮਾੜੀ ਹੈ ਤਾਂ ਮੈਂ ਹੁਣ ਇਹ ਕਰਨੀ ਨੂੰ ਸਹੀ ਕਰਾਂ। ਜੇ ਮੇਰੀ ਬੋਲਬਾਣੀ ਮਾੜੀ ਹੈ ਤਾਂ ਬੋਲਬਾਣੀ ਨੂੰ ਮੈਂ ਸਹੀ ਕਰਾਂ, ਕਿਉਂਕਿ ਦੂਜਾ ਹੀ ਦੱਸ ਸਕਦਾ ਹੈ ਕਿ ਮੈਨੂੰ ਕੀ ਬੋਲਣ ਦੀ ਆਦਤ ਹੈ। ਨਹੀਂ ਤਾਂ ਜਿਹਨੂੰ ਆਦਤ ਹੁੰਦੀ ਨਾ, ਤਾਂ ਕਈ ਬੰਦੇ ਅਸੀਂ ਦੇਖੇ ਹੈ ਉਹ ਗੱਲ ਗੱਲ ਨਾਲ ਗਾਲ ਕੱਢ ਦਿੰਦੇ ਹੈ। ਫਿਰ ਪੁੱਛੋ ਉਹ ਗਾਲ ਉਹ ਜੀ ਨਿਕਲ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ ਕਦੋਂ ਨਿਕਲ ਜਾਂਦੀ, ਕਿਉਂਕਿ ਆਦਤ ਪੈ ਚੁੱਕੀ ਹੁੰਦੀ ਹੈ। ਹੁਣ ਕਈ ਇਦਾਂ ਦੀਆਂ ਬੰਦੇ ਨੂੰ ਆਦਤਾਂ ਬਣ ਚੁੱਕੀਆਂ ਹੁੰਦੀਆਂ ਹੈ, ਜਿੱਦਾਂ ਬੰਦਾ ਆਪਣੀਆਂ ਕਈ ਕਮੀਆਂ ਨੂੰ ਦੇਖ ਸਕਦਾ ਹੈ ਕਿ ਮੈਨੂੰ ਉਹਨਾਂ ਦੀ ਆਦਤ ਬਣ ਚੁੱਕੀ ਹੈ ਕਿ ਆਪਣੇ ਆਪ ਉਹ ਚੀਜ਼ ਹੋ ਜਾਂਦੀ ਹੈ। ਬੋਲੋ ਸਮਝਦੇ ਹੋ ਕਿ ਨਹੀਂ? ਹੁਣ ਜਦੋਂ ਦੂਜਾ ਕੋਈ ਤੁਹਾਨੂੰ ਦੱਸੇਗਾ ਭਾਈ ਆਹ ਤੇਰੀ ਗੱਲ ਗਲਤ ਹੈ, ਆਹ ਤੇਰੇ ਅੰਦਰ ਕਮੀ ਹੈ, ਆਹ ਤੇਰੀ ਚੀਜ਼ ਅੱਛੀ ਨਹੀਂ ਹੈ, ਫਿਰ ਜਦੋਂ ਉਹਨੂੰ ਸਮਝ ਕੇ ਅਸੀਂ ਆਪਣੀ ਉਹ ਕਮੀ ਨੂੰ ਦੂਰ ਕਰਾਂਗੇ ਤਾਂ ਉਹਦਾ ਫਾਇਦਾ ਸਾਨੂੰ ਜ਼ਰੂਰ ਹੋਏਗਾ। ਔਰ ਫਿਰ ਇੱਕ ਗੱਲ ਹੋਰ ਕਵਾਂਗੇ, ਇੱਥੇ ਇਹ ਵੀ ਵਿਚਾਰ ਕਰਨ ਯੋਗਿਆ ਹੈ। ਅਸੀਂ ਇਹ ਤਾਂ ਕਹਿ ਦਿੰਦੇ ਹਾਂ ਮੇਰੇ ਘਰ ਇੰਨਾ ਕੀਮਤੀ, ਆਪਣੇ ਘਰ ਦੀ ਕੀਮਤ ਦਾ ਸਾਨੂੰ ਪਤਾ ਹੈ, ਆਪਣੇ ਮੋਬਾਈਲ ਦੀ ਕੀਮਤ ਦਾ ਸਾਨੂੰ ਪਤਾ ਹੈ, ਆਪਣੀ ਜੁੱਤੀ ਦੀ ਕੀਮਤ ਦਾ ਪਤਾ ਹੈ, ਆਪਣੀ ਗੱਡੀ ਦੀ ਕੀਮਤ ਦਾ ਪਤਾ ਹੈ, ਪਰ ਆਪਣੇ ਜੀਵਨ ਦੀ ਕੀਮਤ ਦਾ ਸਾਨੂੰ ਪਤਾ ਹੀ ਨਹੀਂ ਹੈ। ਉਹ ਜਿਹੜੀ ਜ਼ਿੰਦਗੀ ਸਭ ਤੋਂ ਕੀਮਤੀ ਹੈ ਉਹਦੀ ਕੀਮਤ ਅਸੀਂ ਸਮਝਦੇ ਨਹੀਂ ਹਾਂ, ਤਾਂ ਬਾਕੀ ਇਹ ਚੀਜ਼ਾਂ ਦੀ ਕੀਮਤ ਨੂੰ ਲੈ ਕੇ ਅਸੀਂ ਬੜਾ ਉਹ ਹਾਂ।
ਇਹਨੂੰ ਇਦਾਂ ਸਮਝ ਲਓ, ਇੱਕ ਜਗ੍ਹਾ ਕੁਝ ਨੌਜਵਾਨ ਨਵੀਂ ਗੱਡੀ ਲਈ ਉਹਨਾਂ ਨੇ, ਨਵੀਂ ਗੱਡੀ ਲੈ ਕੇ ਇੱਕ ਠੇਕੇ ਦੇ ਮੂਹਰੇ ਗੱਡੀ ਲਾ ਲਈ ਔਰ ਅੰਦਰੋਂ ਦਾਰੂ ਦੀ ਬੋਤਲ ਲਿਆਂਦੀ ਔਰ ਚਾਰ ਨੌਜਵਾਨ, ਚਾਰੇ ਦੋਸਤ ਖੁਸ਼ੀ ਨਾਲ ਸ਼ਰਾਬ ਪੀ ਰਹੇ ਹੈ, ਖੁਸ਼ੀ ਨਾਲ ਸ਼ਰਾਬ ਪੀ ਰਹੇ ਹੈ ਕਿ ਅੱਜ ਬੜੀ ਕੀਮਤੀ ਗੱਡੀ ਲਈ ਹੈ, ਨਵੀਂ ਗੱਡੀ ਲਈ ਹੈ, ਆਓ ਜਸ਼ਨ ਮਨਾਈਏ। ਕਿਉਂਕਿ ਇਦਾਂ ਹੀ ਬੰਦੇ ਜਸ਼ਨ ਮਨਾਉਂਦੇ ਆ ਕਿ ਆਹ ਨਵੀਂ ਚੀਜ਼ ਲਈ ਹੈ ਭਾਈ, ਚੱਲ ਪਾਰਟੀ ਹੋ ਗਈ, ਲਿਆ ਦਾਰੂ ਦੀ ਬੋਤਲ। ਹੁਣ ਉਹ ਦਾਰੂ ਪੀ ਰਿਹਾ ਖੜ ਕੇ ਗੱਡੀ ਦੇ ਕੋਲ। ਇੱਕ ਆਦਮੀ ਨੇ ਦੇਖਿਆ ਕਿ ਨਵੀਂ ਗੱਡੀ ਲਈ ਹੈ, ਉਹਦੀ ਖੁਸ਼ੀ ਵਿੱਚ ਇਹ ਨੌਜਵਾਨ ਦਾਰੂ ਪੀ ਰਹੇ ਹੈ ਕਿ ਕੀਮਤੀ ਗੱਡੀ ਲਈ ਹੈ। ਉਹ ਆਦਮੀ ਗਿਆ ਠੇਕੇ ਦੇ ਅੰਦਰ, ਉਹਨੇ ਇੱਕ ਦਾਰੂ ਦੀ ਬੋਤਲ ਪਊਆ ਲਿਆ, ਪਊਆ ਲੈ ਕੇ ਬਾਹਰ ਆਇਆ, ਢੱਕਣ ਖੋਲ੍ਹਿਆ, ਉਹ ਢੱਕਣ ਖੋਲ੍ਹ ਕੇ ਗੱਡੀ ਦੇ ਉੱਪਰ ਉਹਨੇ ਸ਼ਰਾਬ ਡੋਲ੍ਹ ਦਿੱਤੀ। ਜਿੱਦਾਂ ਹੀ ਗੱਡੀ ਦੇ ਉੱਪਰ ਸ਼ਰਾਬ ਡੋਲੀ, ਗੱਡੀ ਦੇ ਉੱਪਰ ਸ਼ਰਾਬ ਗਿਰੀ, ਚਾਰਾਂ ਦੋਸਤਾਂ ਨੇ ਦੇਖਿਆ, ਇਹ ਕੀ ਕਰ ਰਿਹਾ, ਮੇਰੀ ਕੀਮਤੀ ਗੱਡੀ ਇਹ ਤੇ ਸ਼ਰਾਬ ਪਾ ਰਿਹਾ ਹੈ। ਉਹ ਲੜ ਪਏ ਉਹਦੇ ਨਾਲ। ਹੁਣ ਤੁਹਾਡੀ ਗੱਡੀ ਤੇ ਕੋਈ ਚਿੱਕੜ ਪਾ ਦੇਵੇ, ਤੁਹਾਡੀ ਗੱਡੀ ਦੇ ਉੱਪਰ ਕੋਈ ਮਿੱਟੀ ਪਾ ਦੇਵੇ, ਲੜਾਈ ਹੋਣੀ ਜਾਂ ਨਹੀਂ ਹੋਣੀ? ਜਵਾਬ ਦਿਓ ਕਿ ਤੂੰ ਯਾਰ ਮੇਰੀ ਗੱਡੀ ਤੇ ਚਿੱਕੜ ਕਿੱਦਾਂ ਪਾ ਦਿੱਤਾ? ਕਦੀ ਕਰਕੇ ਦੇਖਿਓ, ਤੁਹਾਡੇ ਗੁਆਂਢੀਆਂ ਦੀ ਗੱਡੀ ਖੜੀ ਹੋਵੇ, ਇੱਕ ਨਾਲੀ ਚੋਂ ਗਲਾਸ ਭਰੋ ਗੰਦਾ ਪਾਣੀ ਦਾ ਜਾਂ ਚਿੱਕੜ ਵਾਲਾ ਔਰ ਜਾ ਕੇ ਗੱਡੀ ਤੇ ਸੁੱਟ ਦਿਓ, ਦੇਖੋ ਫਿਰ ਕਿੱਦਾਂ ਤੂੰ ਤੂੰ ਮੈਂ ਮੈਂ ਹੁੰਦੀ ਹੈ, ਕਿੱਦਾਂ ਝਗੜੇ ਹੁੰਦੇ ਆ। ਬੋਲੋ, ਹੋਣੇ ਆ ਜਾਂ ਨਹੀਂ? ਕੋਈ ਤੁਹਾਡੇ ਮੋਟਰਸਾਈਕਲ ਤੇ ਪਾ ਦੇਵੇ, ਜਵਾਬ ਦਿਆ ਕਰੋ, ਪਤਾ ਲੱਗਦਾ ਵੀ ਤੁਸੀਂ ਸੁਣਦੇ ਹੋ, ਹੋਣੀ ਆ ਕਿ ਨਹੀਂ? ਹੁਣ ਉਹਨੇ ਜਦੋਂ ਪਾਈ ਤਾਂ ਨੌਜਵਾਨ ਧੌਣੋਂ ਫੜ ਲਿਆ, ਓਏ ਕੀ ਕਰ ਰਿਹਾ ਹੈ, ਉਹ ਨਵੀਂ ਗੱਡੀ, ਕੀਮਤੀ ਗੱਡੀ, ਇਹਦੇ ਤੇ ਸ਼- ਸ਼ਰਾਬ ਕਿਉਂ ਪਾ ਰਿਹਾ ਹੈ? ਉਹ ਕਹਿੰਦੇ ਭਾਈ ਗੱਲ ਸੁਣੋ, ਲੜ ਕਿਉਂ ਰਹੇ ਹੋ ਮੇਰੇ ਨਾਲ? ਉਹ ਕਹਿੰਦੇ ਲੜਨ ਦੀ ਗੱਲ ਹੈ, ਨਵੀਂ ਗੱਡੀ ਲੈ ਕੇ ਆਏ, ਤੂੰ ਇਹਦੇ ਤੇ ਸ਼ਰਾਬ ਪਾ ਰਿਹਾ ਕਿਉਂ? ਉਹ ਕਹਿੰਦੇ ਇੱਕ ਗੱਲ ਦੱਸੋ, ਇਹ ਸ਼ਰਾਬ ਚੰਗੀ ਚੀਜ਼ ਹੈ ਜਾਂ ਮਾੜੀ? ਬੋਲੋ, ਸਮਝਦੇ ਹੋ ਕਿ ਨਹੀਂ? ਕਿ ਮੈਂ ਜੇ ਸ਼ਰਾਬ ਮਾੜੀ ਚੀਜ਼ ਹੈ ਕਿ ਤੁਸੀਂ ਮੇਰੇ ਨਾਲ ਲੜ ਰਹੇ ਹੋ, ਮੈਂ ਗੱਡੀ ਦੇ ਉੱਪਰ ਪਾ ਦਿੱਤੀ, ਤੁਸੀਂ ਕਹਿੰਦੇ ਹੋ ਇੰਨੀ ਕੀਮਤੀ ਮੇਰੀ ਗੱਡੀ, ਓਏ ਤੂੰ ਖਰਾਬ ਕਰ ਦਿੱਤੀ, ਹਾਲਾਂਕਿ ਮੈਂ ਸ਼ਰਾਬ ਉਹਦੇ ਉੱਪਰ ਪਾਈ ਹੈ। ਤਾਂ ਜੇ ਸ਼ਰਾਬ ਇੰਨੀ ਮਾੜੀ ਹੈ ਕਿ ਗੱਡੀ ਦੇ ਉੱਪਰ ਪਾਉਣ ਨਾਲ ਗੱਡੀ ਖਰਾਬ ਹੋ ਗਈ, ਤਾਂ ਜੇ ਇੰਨੀ ਮਾੜੀ ਹੈ ਤੇ ਕੀਮਤੀ ਤੁਹਾਡੀ ਜ਼ਿੰਦਗੀ ਹੈ, ਤੁਸੀਂ ਆਪਣੇ ਅੰਦਰ ਇਹਨੂੰ ਕਿਉਂ ਪਾ ਰਹੇ ਹੋ? ਗੱਡੀ ਦੇ ਉੱਪਰ ਪਾਉਣ ਦਾ ਉਨਾ ਨੁਕਸਾਨ ਨਹੀਂ ਹੈ ਜਿੰਨਾ ਤੁਸੀਂ ਆਪਣੇ ਜੀਵਨ ਦੇ ਅੰਦਰ ਇਹਨੂੰ ਪਾ ਰਹੇ ਹੋ। ਕੀ ਇਹ ਜ਼ਿੰਦਗੀ ਕੀਮਤੀ ਨਹੀਂ ਹੈ? ਇਹਦਾ ਮਤਲਬ ਗੱਡੀ ਜ਼ਿਆਦਾ ਕੀਮਤੀ ਹੋ ਗਈ, ਇਹਦੇ ਉੱਪਰ ਪਾਉਣ ਨਾਲ ਵੀ ਝਗੜਾ ਹੁੰਦਾ ਹੈ ਕਿ ਗਲਤ ਕਰ ਰਿਹਾ ਹੈ। ਤਾਂ ਜ਼ਿੰਦਗੀ ਘੱਟ ਕੀਮਤੀ ਹੈ ਕਿ ਇਹਦੇ ਉੱਪਰ ਪਾਉਣ ਦੀ ਬਜਾਏ ਤੁਸੀਂ ਇਹਦੇ ਅੰਦਰ ਪਾ ਰਹੇ ਹੋ ਇਹੀ ਸ਼ਰਾਬ? ਜਿੱਦਾਂ ਤੂੰ ਇਹ ਗੱਡੀ ਦਾ ਮਾਲਕ ਹੈ, ਇਹਦੇ ਮੈਂ ਉੱਪਰ ਪਾਈ ਹੈ, ਤੈਨੂੰ ਤਕਲੀਫ ਹੋਈ, ਹਾਲਾਂਕਿ ਗੱਡੀ ਦਾ ਕੋਈ ਨੁਕਸਾਨ ਨਹੀਂ ਹੋਇਆ। ਤਾਂ ਜ਼ਰਾ ਸੋਚ, ਜਿਹੜਾ ਇਹ ਜ਼ਿੰਦਗੀ ਦਾ ਮਾਲਿਕ ਉਹ ਪ੍ਰਮਾਤਮਾ ਹੈ, ਉਹਨੂੰ ਕਿੰਨੀ ਤਕਲੀਫ ਹੁੰਦੀ ਹੋਏਗੀ ਜਦੋਂ ਇਹ ਜ਼ਿੰਦਗੀ ਦੇ ਅੰਦਰ ਤੂੰ ਇਹ ਨਸ਼ਾ ਪਾ ਰਿਹਾ ਹੈ, ਜਿਹਦੇ ਨਾਲ ਜ਼ਿੰਦਗੀ ਖਤਮ ਹੋ ਰਹੀ ਹੈ, ਫਿਰ ਉਹਨੂੰ ਕਿੰਨੀ ਤਕਲੀਫ ਹੁੰਦੀ ਹੋਏਗੀ, ਜ਼ਰਾ ਸੋਚ ਕੇ ਦੇਖੋ।
ਇਹਦਾ ਮਤਲਬ ਕੀ ਹੈ? ਅਸੀਂ ਗੱਡੀਆਂ ਦੀ ਕੀਮਤ ਸਮਝ ਲਈ ਕਿ ਉਹਦਾ ਨੁਕਸਾਨ ਨਾ ਹੋਵੇ, ਉਹ ਤੇ ਝਰੀਟ ਨਾ ਲੱਗੇ। ਕੱਪੜੇ ਦੀ ਕੀਮਤ ਸਮਝ ਲਈ, ਮੈਲਾ ਨਾ ਹੋਵੇ। ਗਹਿਣੇ ਦੀ ਕੀਮਤ ਸਮਝ ਲਈ, ਪਰ ਆਪਣੇ ਜੀਵਨ ਦੀ ਕੀਮਤ ਅਸੀਂ ਕਦੀ ਸਮਝਦੇ ਨਹੀਂ ਹੈ। ਕਿੰਨਾ ਕੁਛ ਇਹ ਜੀਵਨ ਅੰਦਰ ਗਲਤ ਭਰਦੇ ਜਾ ਰਹੇ ਹਾਂ। ਨਿੰਦਿਆ ਰੂਪੀ ਕੂੜਾ ਭਰਦੇ ਜਾ ਰਹੇ ਹਾਂ, ਬੁਰਾਈਆਂ ਰੂਪੀ ਗੰਦਗੀ ਆਪਣੇ ਅੰਦਰ ਭਰਦੇ ਜਾ ਰਹੇ ਹਾਂ, ਨਸ਼ਿਆਂ ਰੂਪੀ ਚਿੱਕੜ ਆਪਣੇ ਅੰਦਰ ਭਰਦੇ ਜਾ ਰਹੇ ਹਾਂ। ਹੋਰ ਅਸੀਂ ਕਿੰਨੀ ਨੈਗੇਟਿਵਿਟੀ ਆਪਣੇ ਅੰਦਰ ਦਿਨ ਰਾਤ ਭਰਦੇ ਜਾ ਰਹੇ ਹਾਂ। ਤਾਂ ਜ਼ਰਾ ਜੀਵਨ ਦੀ ਕੀਮਤ ਵੀ ਸਮਝੋ ਕਿ ਜਿੱਦਾਂ ਅਸੀਂ ਚਾਹੁੰਦੇ ਹਾਂ ਸਾਡੀ ਗੱਡੀ ਹੈ, ਇੱਥੇ ਕੋਈ ਦਾਗ ਨਾ ਲੱਗੇ, ਸਾਡਾ ਇਹ ਕੱਪੜਾ ਹੈ, ਇੱਥੇ ਕੋਈ ਦਾਗ ਨਾ ਲੱਗੇ, ਇਸੇ ਤਰ੍ਹਾਂ ਵੀ ਸੋਚਿਆ ਕਰੋ ਸਾਡੀ ਜ਼ਿੰਦਗੀ ਹੈ, ਇਹਦੇ ਅੰਦਰ ਕੋਈ ਮਾੜੀ ਚੀਜ਼ ਨਾ ਜਾਵੇ।